ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Ajit Web TV ਦੇ ਦਰਸ਼ਕਾਂ ਦਾ Zaika ਪ੍ਰੋਗਰਾਮ ਵਿੱਚ ਸਵਾਗਤ ਹੈ। ਤੇ ਮਜ਼ੇਦਾਰ ਦੀ ਚਟਪਟ ਦੀ ਰੈਸਪੀ ਫਿਰ ਤੋਂ ਲੈ ਕੇ ਹਾਜ਼ਰ ਹੋ ਗਏ ਹਾਂ। ਤੇ ਚਲੋ ਫਿਰ ਕਿਚਨ 'ਚ ਚਲੀਏ ਤੇ ਬਣਾਈਏ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਜੈ ਹਿੰਦ। ਅੱਜ ਦੀ ਰੈਸਪੀ ਅਸੀਂ ਸਟਾਰਟ ਕਰਨ ਜਾ ਰਹੇ ਹਾਂ, ਬੜੀ ਮਜ਼ੇਦਾਰ ਦੀ ਚਟਪਟ। ਬਣਾਓ, ਖਾਓ ਤੇ ਖਿਲਾਓ ਤੇ ਫਟਾਫਟ ਹੋ ਜਾਓ ਤੁਸੀਂ ਵੀ ਸ਼ੁਰੂ। ਹਾਂਜੀ, ਇੱਧਰ ਅਸੀਂ ਸਾਂਬਰ ਦੀ ਵੀ ਤਿਆਰੀ ਕਰ ਲਈ ਹੈ। ਕੁੱਕਰ ਦੇ ਵਿੱਚ ਅਸੀਂ ਅਰਹਰ ਦੀ ਦਾਲ ਇੱਕ ਕੌਲੀ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਗੈਸ ਜਿਹੜੀ ਹੈਗੀ ਸਟਾਰਟ ਕਰ ਦਿੱਤੀ ਹੈ। ਹੁਣ ਅਸੀਂ ਇੱਕ ਚਮਚ ਜਿਹੜਾ ਹੈਗਾ ਭਰ ਕੇ ਨਮਕ ਦਾ ਐਡ ਕਰਾਂਗੇ, ਨਾਲ ਹੀ ਅੱਧਾ ਚਮਚ ਜਿਹੜੀ ਹੈ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ। ਤੇ ਹੁਣ ਅਸੀਂ ਢੱਕਣ ਲਗਾਵਾਂਗੇ। 10 ਤੋਂ 15 ਮਿੰਟ ਇਸ ਨੂੰ ਦਾਲ ਨੂੰ ਪਹਿਲੇ ਪਕਾਵਾਂਗੇ, ਫਿਰ ਉਸਦੇ ਬਾਅਦ ਅਸੀਂ ਇਸ ਦੇ ਵਿੱਚ ਘੀਆ ਜਿਹੜਾ ਹੈਗਾ ਉਹ ਐਡ ਕਰਾਂਗੇ। ਹਾਂਜੀ, ਇੱਧਰ ਸਾਂਬਰ ਦੇ ਤੜਕੇ ਦੀ ਵੀ ਤਿਆਰੀ ਅਸੀਂ ਨਾਲ ਦੀ ਨਾਲ ਕਰ ਲੈਂਦੇ ਹਾਂ। ਅਸੀਂ ਕੜਾਹੀ ਦੇ ਵਿੱਚ ਤੇਲ ਰੱਖਿਆ ਹੋਇਆ ਹੈ, ਤੇਲ ਗਰਮ ਹੋ ਗਿਆ। ਹੁਣ ਅਸੀਂ ਇਸ ਦੇ ਵਿੱਚ ਅੱਧਾ ਚਮਚ ਰਾਈ ਪਾਵਾਂਗੇ, ਨਾਲ ਹੀ ਅਸੀਂ ਇੱਕ ਪਿਆਜ਼ ਜਿਹੜਾ ਹੈਗਾ ਉਹ ਐਡ ਕਰ ਦਾਂਗੇ। ਅੱਛੀ ਤਰ੍ਹਾਂ ਹਿਲਾਵਾਂਗੇ। ਬਹੁਤ ਹੀ ਵਧੀਆ ਮਜ਼ੇਦਾਰ ਦਾ ਖੱਟ ਮਿੱਠਾ ਚਟਪਟਾ ਜਿਹਾ ਜਿਹੜਾ ਹੈਗਾ ਸਾਂਬਰ ਸਾਡਾ ਬਣ ਕੇ ਤਿਆਰ ਹੋਏਗਾ। ਹੁਣ ਅਸੀਂ ਇਸੀ ਸਟੇਜ 'ਤੇ ਥੋੜ੍ਹਾ ਜਿਹਾ ਜਦੋਂ ਇਹ ਭੁੱਜ ਜਾਏਗਾ, ਫਿਰ ਅਸੀਂ ਇਸ ਦੇ ਵਿੱਚ ਥੋੜ੍ਹਾ ਜਿਹਾ ਕੋਕੋਨਟ, ਥੋੜ੍ਹੀ ਜਿਹੀ ਹਰੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ ਅਤੇ ਇਮਲੀ ਦਾ ਪਲਪ ਜਿਹੜਾ ਹੈਗਾ ਉਹ ਪਾਵਾਂਗੇ ਇਸ ਦੇ ਵਿੱਚ। ਅਤੇ ਫਿਰ ਨਾਲ ਹੀ ਸਾਂਬਰ ਦੀ ਤਿਆਰੀ ਵੀ ਅਸੀਂ ਨਾਲ ਦੇ ਨਾਲ ਹੀ ਕਰਾਂਗੇ। ਪਿਆਜ਼ ਅੱਛੀ ਤਰ੍ਹਾਂ ਭੁੱਜ ਚੁੱਕੇ ਨੇ। ਹੁਣ ਅਸੀਂ ਇਸ ਦੇ ਵਿੱਚ ਜਿਹੜਾ ਮੇਨ ਹੈਗਾ ਇਨਗਰੀਡੀਐਂਟ ਸਾਂਬਰ ਮਸਾਲਾ, ਇੱਕ ਚਮਚ ਭਰ ਕੇ ਐਡ ਕਰਾਂਗੇ। ਨਾਲ ਹੀ ਕੋਕੋਨਟ ਪਾਊਡਰ ਜਿਹੜਾ ਹੈ ਉਹ ਐਡ ਕਰਾਂਗੇ, ਅੱਧਾ ਚਮਚ ਦੇਗੀ ਮਿਰਚ। ਹੁਣ ਇਹਨੂੰ ਅੱਛੀ ਤਰ੍ਹਾਂ ਹਿਲਾਵਾਂਗੇ। ਦੋ ਤੋਂ ਤਿੰਨ ਜਿਹੜੀਆਂ ਹੈਗੀਆਂ ਲਾਲ ਮਿਰਚਾਂ ਅਸੀਂ ਇਸ ਦੇ ਵਿੱਚ ਐਡ ਕਰਾਂਗੇ, ਥੋੜ੍ਹਾ ਜਿਹਾ ਧਨੀਆ। ਚਲੋ ਜੀ, ਸਾਡਾ ਤਾਂ ਸਾਂਬਰ ਦਾ ਜਿਹੜਾ ਹੈਗਾ ਤੜਕਾ ਵੀ ਤਿਆਰ ਹੋ ਗਿਆ। ਉੱਧਰ ਸਾਂਬਰ ਵੀ ਜਿਹੜਾ ਸਾਡਾ ਤਿਆਰ ਹੈ। ਆਹਾ, ਦਾਲ ਬਹੁਤ ਅੱਛੀ ਜਿਹੜੀ ਹੈਗੀ ਘੁਲ ਗਈ ਹੈ। ਹੁਣ ਅਸੀਂ ਇਸ ਦੇ ਵਿੱਚ ਜਿਹੜੀ ਹੈਗੀ ਘੀਆ ਐਡ ਕਰਾਂਗੇ ਤੇ ਫਿਰ ਦੋ ਤੋਂ ਤਿੰਨ ਵਿਸਲ ਜਿਹੜੀ ਅਸੀਂ ਫਿਰ ਲਗਾਵਾਂਗੇ। ਹੁਣ ਕੁੱਕਰ ਕਰਾਂਗੇ ਬੰਦ ਤੇ ਦੋ ਤੋਂ ਤਿੰਨ ਵਿਸਲ ਅਸੀਂ ਫਿਰ ਦੇਵਾਂਗੇ। ਨਾਲ ਅਸੀਂ ਇੱਕ ਚਟਨੀ ਬਣਾਉਣ ਲੱਗੇ ਹਾਂ। ਚਟਨੀ ਦੇ ਲਈ ਅਸੀਂ ਤੜਕਾ ਲਗਾਵਾਂਗੇ। ਥੋੜ੍ਹਾ ਜਿਹਾ ਪੈਨ ਦੇ ਵਿੱਚ ਅਸੀਂ ਰਾਈ ਪਾਈ ਹੈ। ਰਾਈ ਦੇ ਵਿੱਚ ਅਸੀਂ ਥੋੜ੍ਹੀ ਜਿਹੀਆਂ ਮੂੰਗਫਲੀਆਂ ਪਾਵਾਂਗੇ, ਨਾਲ ਹਰੀ ਮਿਰਚ, ਨਾਲ ਕੜੀ ਪੱਤਾ। ਹੁਣ ਅਸੀਂ ਇਸ ਨੂੰ ਦਹੀਂ ਦੇ ਵਿੱਚ ਪਾ ਕੇ ਮਿਕਸੀ 'ਚ ਚਲਾਵਾਂਗੇ। ਹਾਂਜੀ, ਸਾਰਾ ਸਮਾਨ ਹੁਣ ਅਸੀਂ ਇਹਦੇ ਵਿੱਚ ਐਡ ਕਰ ਦਿੱਤਾ ਹੈਗਾ। ਨਾਰੀਅਲ ਦਾ ਬੁਰਾਦਾ, ਮੂੰਗਫਲੀ, ਰਾਈ ਤੇ ਕੜੀ ਪੱਤਾ ਤੇ ਨਮਕ। ਹੁਣ ਅਸੀਂ ਥੋੜ੍ਹਾ ਜਿਹਾ ਇਹਨੂੰ ਮਿਕਸੀ ਦੇ ਵਿੱਚ ਮਿਕਸ ਕਰਾਂਗੇ। ਮਜ਼ੇਦਾਰ ਦੀ ਚਟਨੀ ਬਣ ਕੇ ਤਿਆਰ ਹੈ। ਆਹਾ, ਕਿੰਨੀ ਵਧੀਆ, ਮਜ਼ਾ ਆ ਗਿਆ। ਸਾਂਬਰ ਨਾਲ ਇਡਲੀ ਨਾਲ ਚਟਨੀ, ਫੇਰ ਹੀ ਤਾਂ ਮਜ਼ਾ ਆਉਂਦਾ ਹੈ ਖਾਣ ਦਾ। ਹਾਂਜੀ, ਤੜਕੇ ਦੇ ਵਿੱਚ ਅਸੀਂ ਕੜੀ ਪੱਤਾ ਪਾ ਦਿੱਤਾ ਹੈ। ਅੱਛੀ ਤਰ੍ਹਾਂ ਮਿਕਸ ਕਰਾਂਗੇ। ਉੱਧਰ ਜਿਹੜਾ ਸਾਡਾ ਸਾਂਬਰ ਹੈ, ਉਹ ਵੀ ਤਿਆਰ ਹੈ। ਤੇ ਹੁਣ ਅਸੀਂ ਇਸ ਜਿਹੜੇ ਮਿਕਸਚਰ ਨੂੰ ਅਸੀਂ ਆਪਣੇ ਸਾਂਬਰ ਦੇ ਵਿੱਚ ਐਡ ਕਰਾਂਗੇ। ਸਵਾਦ ਅਨੁਸਾਰ ਅਸੀਂ ਇਸ ਦੇ ਵਿੱਚ ਇਮਲੀ ਦਾ ਜਿਹੜਾ ਹੈਗਾ ਪਲਪ, ਉਹ ਐਡ ਕਰਾਂਗੇ, ਜਿੰਨੀ ਕੁ ਖਟਾਈ ਤੁਹਾਨੂੰ ਚਾਹੀਦੀ ਹੈ। ਆਹਾ, ਇੰਨਾ ਟੇਸਟੀ, ਦੇਖਣ ਤੋਂ ਇੰਨੀ ਜ਼ਬਰਦਸਤ ਖੁਸ਼ਬੂ ਆ, ਮਜ਼ਾ ਆ ਗਿਆ ਸਾਂਬਰ ਦੇਖ ਕੇ। ਖਾ ਕੇ ਵੀ ਮੈਨੂੰ ਲੱਗਦਾ, ਉਮੀਦ ਹੈ ਬਹੁਤ ਸਵਾਦ ਬਣੇਗਾ। ਹੁਣ ਅਸੀਂ ਉੱਧਰ ਆਪਣੀ ਇਡਲੀ ਦੀ ਜਿਹੜੀ ਹੈ ਤਿਆਰੀ ਕਰਾਂਗੇ। 2 ਕੌਲੀ ਸਾਡੇ ਕੋਲੇ ਸੂਜੀ ਹੈ ਤੇ 2 ਕੌਲੀ ਸਾਡੇ ਕੋਲੇ ਜਿਹੜਾ ਖੱਟਾ ਦਹੀਂ ਹੈ। ਉਸ ਦੇ ਵਿੱਚ ਅਸੀਂ ਥੋੜ੍ਹੀ ਜਿਹੀ ਰਾਈ ਸੂਜੀ ਦੇ ਵਿੱਚ ਤੇ ਥੋੜ੍ਹੀ ਜਿਹੀ ਕੜੀ ਪੱਤਾ ਤੇ ਨਮਕ ਪਾ ਕੇ ਅਸੀਂ ਇਹਦਾ ਅੱਛੀ ਤਰ੍ਹਾਂ ਮਿਕਸਚਰ ਬਣਾਵਾਂਗੇ। ਹਾਂਜੀ, ਮਿਕਸਚਰ ਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਹਾਂਜੀ, ਮਿੰਨੀ ਇਡਲੀਜ਼ ਬਣਾਉਣ ਜਾ ਰਹੇ ਹਾਂ। ਦੇਖਣਾ ਕਿੰਨੀ ਮਜ਼ੇਦਾਰ ਦੀ। ਰਿਪਬਲਿਕ ਡੇ ਹੈ, ਅਸੀਂ ਸੋਚਿਆ ਕੁਛ ਨਾ ਕੁਛ ਤਾਂ ਨਵਾਂ ਹੋਣਾ ਹੀ ਚਾਹੀਦਾ ਹੈਗਾ। ਬੈਟਰ ਅਸੀਂ ਤਿਆਰ ਕਰ ਲਿਆ। ਹੁਣ ਅਸੀਂ ਇਸ ਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਐਡ ਕਰਾਂਗੇ। ਔਰੇਂਜ ਕਲਰ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ। ਥੋੜ੍ਹਾ ਜਿਹਾ ਹਰਾ ਕਲਰ ਐਡ ਕਰਾਂਗੇ। ਬੱਚਿਆਂ ਨੂੰ ਖੁਸ਼ ਕਰਨ ਲਈ ਬਹੁਤ ਵਧੀਆ ਰੈਸਪੀ ਹੈ ਸਾਡੇ ਕੋਲ ਇਹ। ਹਾਂਜੀ, ਮਿੰਨੀ ਇਡਲੀਜ਼ ਅਸੀਂ ਜਿਹੜਾ ਇਡਲੀ ਮੋਲਡ ਦੇ ਵਿੱਚ ਰੱਖ ਦਿੱਤਾ ਹੈਗਾ। 10 ਮਿੰਟ ਦੇ ਵਿੱਚ ਸਾਡੀਆਂ ਜਿਹੜੀਆਂ ਇਡਲੀਜ਼ ਹੈ ਬਣ ਜਾਣਗੀਆਂ। ਲਓ ਜੀ, ਅੱਜ ਦੀ ਸਪੈਸ਼ਲ ਰੈਸਪੀ ਰਿਪਬਲਿਕ ਡੇ ਦੇ ਉੱਤੇ ਜ਼ਬਰਦਸਤ ਰੈਸਪੀ ਹੈ। ਦੇਖਿਆ, ਬੱਚੇ ਇਸ ਨੂੰ ਇੰਨਾ ਪਸੰਦ ਕਰਨਗੇ। ਮਿੰਨੀਜ਼ ਇਡਲੀਜ਼ ਬਣਾਈਆਂ ਨੇ, Ranga Rang Idlis ਤੇ ਚਟਪਟਾ ਸਾਡਾ ਸਾਂਬਰ ਬਣ ਕੇ ਤਿਆਰ ਹੋਇਆ ਹੈਗਾ। ਤੇ ਲੋ ਜੀ, ਅੱਜ ਤੁਸੀਂ ਬਣਾਓ, ਖਾਓ ਤੇ ਖਿਲਾਓ ਤੇ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਹਿੰਦ। ਉਮੀਦ ਹੈ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ ਤੇ SarbManmeetKaurSaggu ਨੂੰ ਦਿਓ ਇਜਾਜ਼ਤ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਤੁਹਾਡਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।